ਆਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਮਿੱਤਰੋ, ਉਹ ਤਾਂਬੇ ਦੀ ਭਸਮ ਬਣਾਈ ਹੈ ਜੀ। ਇਹਨੂੰ ਪੁੱਟ ਮਾਰੀ ਸੀ ਇੱਕ ਛੋਟੀ ਜੀ, ਤੇ ਇਹਨੂੰ ਖੋਲ ਕੇ ਬਹਿੰਦੇ ਆ ਜੀ, ਕੀ ਹੋਇਆ ਇਹਦੇ ਚ, ਕੀ ਨਹੀਂ ਹੋਇਆ ਜੀ। ਠੀਕ ਹੈ ਜੀ। ਆਹ ਦੇਖੀਏ ਜੀ, ਬਣੀ ਪਈ ਹੈ ਨਾ ਲਾਟੂ, ਆਗੇ ਸਫੇਦ ਹੋ ਗਈ ਜੀ ਇਹ। ਇਹ ਦੇਖ ਸਕਦੇ ਹੋ ਜੀ ਤੁਸੀਂ, ਇਹ ਤਾਂਬੇ ਦੀ ਭਸਮ ਬਣ ਗਈ ਹੈ ਬਿਲਕੁਲ। ਤੇ ਇਹਨੂੰ ਪੀਸ ਕੇ ਇਹ ਤਿਆਰ ਹੈ ਜੀ, ਹੁਣ ਪੀਸ ਕੇ ਤਿਆਰ ਹੈ ਮਿੱਤਰੋ ਇਹ। ਹਾਂਜੀ, ਕਿਸੇ ਵੀ ਵੀਰ ਨੂੰ ਤਾਂਬੇ ਦੀ ਭਸਮ ਦੀ ਜ਼ਰੂਰਤ ਹੈ, ਸਫੇਦ ਭਸਮ ਦੀ, ਉਹ ਸੰਪਰਕ ਕਰ ਸਕਦਾ ਜੀ ਬੇਝਿਜਕ ਹੋ ਕੇ। ਇੱਕ ਹਜ਼ਾਰ ਰੁਪਏ ਦੀ ਇੱਕ ਗ੍ਰਾਮ ਹੈ ਜੀ, ਪੁਰਾਣੇ ਰੇਟਾਂ ਵਿੱਚ ਹੀ ਹੈ ਮਹਾਰਾਜ। ਜਿਹੜੇ ਵੀ ਭਰਾ ਨੂੰ ਜ਼ਰੂਰਤ ਹੈ ਤਾਂਬੇ ਦੀ ਸਫੇਦ ਭਸਮ ਦੀ, ਉਹ ਸਾਡੇ ਨਾਲੇ ਰਾਬਤਾ ਕਰ ਸਕਦਾ ਜੀ। ਤੇ ਇਸ ਤੋਂ ਬਾਅਦ ਹੁਣ ਇਹਨੂੰ ਰਗੜ ਕੇ ਫਿਰ ਤੁਹਾਨੂੰ ਇਹਦੀ ਫੋਟੋ ਭੇਜਦੇ ਹਾਂ ਜੀ। ਠੀਕ ਹੈ ਮਿੱਤਰੋ, ਹਾਂ ਜੀ, ਸ਼ੁਕਰੀਆ।
हाँ जी मित्रों, अब इसको पीस दिया गया है। ये देखिए, ये ऑफ वाइट कलर हो गया, सुरमे की तरह है जी। ये ऑफ वाइट कलर है इसका, देख सकते हैं जी आप। इसको पीसा गया है अभी और ये भस्म है जो तैयार हो गया है जी। ये देख सकते हो जी, देखिए ऑफ वाइट कलर है इसका। हाँ जी महाराज, इस तरीके से है जी, ऑफ वाइट कलर है तांबे की जो भस्म बनाई थी। ठीक है जी। हाँ जी, शुक्रिया, बड़ी मेहरबानी।